ਭਾਰਤ ਵੱਲੋਂ ਪਾਕਿਸਤਾਨ ਤੇ ਕੀਤੀ ਗਈ ਏਅਰ ਸਟ੍ਰਾਈਕ ਤੋਂ ਬਾਅਦ ਸਰਹੱਦੀ ਇਲਾਕੇ ਦੇ ਲੋਕ ਪਿੰਡਾਂ ਨੂੰ ਛੱਡ ਕੇ ਜਾ ਰਹੇ ਨੇ। ਤਸਵੀਰਾਂ ਫਾਜ਼ਿਲਕਾ ਦੇ ਭਾਰਤ ਪਾਕਿਸਤਾਨ ਸਰਹੱਦੀ ਇਲਾਕੇ ਦੇ ਪਿੰਡਾਂ ਦੀਆਂ ਨੇ, ਜਿੱਥੇ ਪਿੰਡਾਂ ਦੇ ਲੋਕ ਘਰਾਂ 'ਚ ਟਰੈਕਟਰ, ਟਰਾਲੀਆਂ ਤੇ ਹੋਰ ਵਹੀਕਲਾਂ ਦੇ ਵਿੱਚ ਘਰਾਂ ਦਾ ਸਮਾਨ ਲੋਡ ਕਰ ਰਹੇ ਨੇ ਤੇ ਇਹ ਸਮਾਨ ਲੈ ਕੇ ਸੁਰੱਖਿਅਤ ਥਾਵਾਂ ਵੱਲ ਜਾ ਰਹੇ ਨੇ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡ ਤੋਂ ਕੁਝ ਦੂਰੀ ਤੇ ਭਾਰਤ ਪਾਕਿਸਤਾਨ ਬਾਰਡਰ ਲੱਗਦਾ ਹੈ ਤੇ 1965-71 ਦੀ ਜੰਗ ਵੇਲੇ ਇਸ ਇਲਾਕੇ ਨੂੰ ਪਾਕਿਸਤਾਨ ਨੇ ਘੇਰ ਲਿਆ ਸੀ। ਹਾਲਾਂਕਿ ਉਹ ਲੋਕ ਇਲਾਕੇ ਨੂੰ ਛੱਡ ਕੇ ਉਦੋਂ ਚਲੇ ਗਏ ਸੀ, ਪਰ ਉਹਨਾਂ ਦੇ ਘਰਾਂ 'ਚ ਪਿਆ ਸਮਾਨ ਲੁੱਟ ਲਿਆ ਗਿਆ, ਜਿਸ ਕਰਕੇ ਉਹਨਾਂ ਨੂੰ ਕਾਫੀ ਆਰਥਿਕ ਨੁਕਸਾਨ ਹੋਇਆ ਸੀ। ਤਾਂ ਅਜਿਹੇ ਹਾਲਾਤਾਂ ਤੋਂ ਦੁਬਾਰਾ ਨਾ ਗੁਜ਼ਰਨਾ ਪਵੇ, ਇਸ ਕਰਕੇ ਲੋਕਾਂ ਵੱਲੋਂ ਇਹ ਕਦਮ ਚੁੱਕਿਆ ਜਾ ਰਿਹਾ ਹੈ ਤੇ ਸਮਾਨ ਚੁੱਕ ਕੇ ਸੁਰੱਖਿਅਤ ਥਾਵਾਂ ਵੱਲ ਕੂਚ ਕੀਤਾ ਜਾ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਅਧਿਕਾਰਿਕ ਤੌਰ ਤੇ ਕਿਸੇ ਵੱਲੋਂ ਉਹਨਾਂ ਨੂੰ ਉਠਾਇਆ ਨਹੀਂ ਜਾ ਰਿਹਾ, ਉਹ ਖੁਦ ਹੀ ਸੁਰੱਖਿਅਤ ਥਾਵਾਂ ਵੱਲ ਜਾ ਰਹੇ ਨੇ।
ਗੁਰਚਰਨ ਸਿੰਘ।
ਗੁਰਚਰਨ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਪੱਕਾ ਚਿਸ਼ਤੀ ਦੇ।
ਅੱਛਾ, ਇਹ ਕਿੱਥੇ ਚੱਲੇ ਹੋ ਸਮਾਨ ਲੈ ਕੇ?
ਫਾਜ਼ਿਲਕਾ।
ਵਜ੍ਹਾ?
ਵਜ੍ਹਾ ਬਸ ਕਿਹੜਾ ਉਹਦੇ ਪੰਗਾ ਪੁੰਗਾ ਪਿਆ ਰਾਤੀ, ਉਹਦੇ ਕਰਕੇ।
ਨਹੀਂ ਤੇ ਕੀ ਲੋਕਾਂ ਦੇ ਕੀ ਸਹਿਮ ਦਾ ਮਾਹੌਲ ਹੈ, ਕੀ ਚੱਕਰ ਹੈ?
ਸਹਿਮ ਦਾ ਕੀ ਹੈ, ਸਹਿਮ ਦਾ ਹੀ ਮਾਹੌਲ ਹੈ, ਸਾਰਾ ਪਿੰਡ ਹੀ ਖਾਲੀ ਹੋਈ ਜਾਂਦਾ।
ਅੱਛਾ ਜੀ।
ਹਾਂਜੀ।
ਠੀਕ ਹੈ, ਤੇ ਹੋਰ ਪਰਿਵਾਰ ਨੂੰ ਵੀ ਲੈ ਚੱਲੇ ਹੋ?
ਹਾਂ, ਪਰਿਵਾਰ ਸ਼ਾਮ ਤੱਕ ਉਹ ਵੀ ਆ ਜਾਏ।
ਪਿੰਡ ਸਾਰਾ ਹੀ ਜਾ ਰਿਹਾ?
ਹਾਂਜੀ।
ਠੀਕ ਹੈ।
ਆ ਵੇਖ, ਤੁਸੀਂ ਵੇਖਦੇ ਹੀ ਪਏ ਜੇ।
ਕਿੰਨੇ ਕੁ ਦੂਰ ਹੈ ਇੱਥੋਂ ਤੁਹਾਡੇ ਬਾਰਡਰ?
ਇੱਥੋਂ ਤਾਂ 1.5 ਕਿਲੋਮੀਟਰ ਵੀ ਨਹੀਂ ਹੈ।
ਫਿਰ ਡਰ ਰਹਿੰਦਾ ਹੈ?
ਡਰ ਤਾਂ ਰਹਿਣਾ ਹੀ ਹੈ, ਅੱਗੇ ਕਿਸੇ ਦਾ ਕੀ ਪਤਾ ਲੱਗਦਾ।
ਨਹੀਂ, ਮਤਲਬ ਡਰ ਕੀ ਹੈ ਕਿ ਘੇਰ ਲੈਂਦੇ ਨੇ?
ਆਹ ਇਲਾਕਾ ਸਾਰਾ ਘੇਰਿਆ ਜਾਂਦਾ ਜੀ। ਪਿਛਲੀ ਵਾਰੀ ਸਾਰੇ ਕੋਠੇ ਪੱਟ ਗਏ, ਇੱਟ ਨਹੀਂ ਛੱਡੀ ਉਹਨਾਂ ਕੋਈ, ਸਮਾਨ ਦਰਖਤ ਸਾਰੇ ਕੱਟ ਲਏ, ਸਾਰਾ ਕੁਝ ਲੈ ਗਏ ਤੇ ਬਾਕੀ ਸਾਰੇ ਲੋਕ ਡਰੇ ਹੋਏ ਨੇ।
ਦੋ ਕੁ ਦਾਣੇ ਕੱਢੇ ਜੀ।
ਠੀਕ ਹੈ।
ਬਾਕੀ ਸਾਰਾ ਸਮਾਨ ਇੱਥੇ ਪਿਆ।
ਨਹੀਂ, ਪਿੰਡ ਖਾਲੀ ਕਿਉਂ ਕਰੀ ਜਾਂਦਾ?
ਇਹ ਖਾਲੀ ਪਏ ਜਾਂਦੇ ਨਾਲ ਡਰ ਤੇ ਉਹਦੇ ਅਟੈਕ ਹੋਇਆ ਜੰਮੂ ਕਸ਼ਮੀਰ ਸੀ ਉਧਰ ਦਾ।
ਨਹੀਂ ਤੇ ਕਿਸੇ ਨੇ ਕਿ ਤੁਹਾਨੂੰ ਫੌਜ ਨੇ ਕਿਹਾ ਕਿਸੇ ਨੇ?
ਕਿਸੇ ਨੇ ਕਿਹਾ ਸਾਨੂੰ।
ਅੱਛਾ, ਆਪਦੀ ਮਰਜ਼ੀ ਨਾਲ?
ਹਾਂਜੀ, ਆਪਦੀ ਮਰਜ਼ੀ ਡਰ ਕੇ। ਅੱਗੇ ਦੋ ਤਿੰਨ ਵਾਰੀ ਘੇਰਾ ਪਿਆ ਇੱਥੇ, ਸਮਾਨ ਸਾਰੇ ਪਾਕਿਸਤਾਨ ਨਾਲ ਲੁੱਟ ਕੇ ਲੈ ਗਏ, 65 ਚ ਸਨ 71 ਚ।
ਠੀਕ ਹੈ।
ਤਾਂ ਕਿ ਉੱਥੇ ਡਰ ਕੇ ਤੇ ਬਾਲ ਬੱਚਾ ਨਾ ਆ ਜਾਵਣ, ਕਾਬੂ ਨਾ ਆ ਜਾਵਣ, ਠੀਕ। ਪਿੱਛੇ ਹੋ ਜਾਈਏ।
ਇਸ ਕਰਕੇ ਤੁਸੀਂ ਜਾ ਰਹੇ ਹੋ?
ਹਾਂਜੀ, ਹਾਂਜੀ।
ਤੁਹਾਡਾ?
ਬਲਜਿੰਦਰ ਸਿੰਘ ਹੈ ਜੀ।
ਬਲਜਿੰਦਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਆਪਣੇ ਜੋਝਾਂ ਵਾਲੀ ਪਿੰਡ ਹੈ ਜੀ।
ਅੱਛਾ, ਇਹ ਕੀ ਸਮਾਨ ਲੈ ਕੇ ਜਾ ਰਹੇ ਹੋ?
ਇਹ ਸਮਾਨ ਜੀ ਜਿਹੜਾ ਆਪਣਾ ਘਰ ਵਰਤੋਂ ਦਾ ਜੀ, ਪੇਟੀਆਂ ਹੋ ਗਈਆਂ, ਜੋ ਜਿੰਨਾ ਵੀ ਹੈਗਾ।
ਜੀ, ਜੀ।
ਤੇ ਬਸ ਸੇਫਟੀ ਵਾਸਤੇ ਆਪਦਾ ਸਮਾਨ ਇੱਥੇ ਫਿਰ। ਹਾਂਜੀ।
ਕਿੱਥੇ ਜਾ ਕਿੱਥੇ ਰਹੇ ਹੋ?
ਓਝਾਂ ਵਾਲੀ ਪਿੰਡ ਜੀ।
ਅੱਛਾ, ਇੱਥੇ ਕੀ ਤੁਹਾਨੂੰ ਰਿਸਕ ਰਹਿ ਜਾਂਦਾ ਸਰ?
ਰਿਸਕ ਜਮਾਂ ਬਾਰਡਰ ਦੇ ਨੇੜੇ ਰਹਿ ਜਾਂਦਾ ਜੀ, ਫਿਰ ਕੱਲ੍ਹ ਨੂੰ ਆਪ ਨੂੰ ਛੱਡ ਕੇ ਭੱਜਣਾ ਪੈ ਜਾਂਦਾ, ਸਮਾਨ ਸਾਰਾ ਪਿਆ ਰਹਿੰਦਾ ਜੀ। ਠੀਕ ਹੈ। ਕੋਈ ਮਾਲ ਪਸ਼ੂ ਵੀ ਹੁੰਦਾ ਜੀ, ਬਾਕੀ ਘਰ ਦਾ ਜ਼ਰੂਰੀ ਸਮਾਨ ਜਿਹੜਾ ਉਹ ਆਪਦਾ ਸੇਫ ਜਗ੍ਹਾ ਤੇ ਲੈ ਜਾ।
ਕਿੰਨੇ ਕੁ ਲੋਕ ਨੇ ਜਿਹੜੇ ਜਾ ਰਹੇ ਨੇ?
ਬਸ ਜੀ, ਨੇੜੇ ਨੇੜੇ ਜਿੰਨੇ ਵੀ ਘਰ ਹੈਗੇ ਤਕਰੀਬਨ ਜਾ ਹੀ ਰਹੇ ਜੀ, ਵੇਖੋ।
ਪਿੰਡ ਦੇ ਲੋਕ ਨਿਕਲ ਰਹੇ?
ਹਾਂਜੀ।
ਠੀਕ ਹੈ, ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਰ, ਜਿਵੇਂ ਅੱਜ ਜਿਹੜੀ ਏਅਰ ਸਟ੍ਰਾਈਕ ਹੋਈ ਹੈ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਟ੍ਰਾਈਕ ਦੇਖਦੇ ਆ ਜੀ, ਜਿਸ ਤਰ੍ਹਾਂ ਕੀਤੀ ਆ ਵੀ ਉਹਨਾਂ ਦਾ ਵੀ ਕੋਈ ਜਵਾਬੀ ਹਮਲਾ ਹੋ ਸਕਦਾ ਜੀ ਇਸ ਕਾਰਵਾਈ ਦਾ। ਠੀਕ ਹੈ ਨਾ ਜੀ? ਹਾਂਜੀ।
ਨਹੀਂ, ਭਾਰਤ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਕਾਰਗੁਜ਼ਾਰੀ ਨੂੰ ਚੰਗਾ ਦੇਖਦੇ ਹਾਂ ਜੀ, ਜਿਹੜਾ ਕੋਈ ਉਹਨਾਂ ਨੇ ਕੀਤਾ ਜੀ ਉਹਦਾ ਬਦਲੇ ਦੇ ਕਰਕੇ ਜਿਹੜਾ ਇਹਨਾਂ ਨੇ ਕੀਤਾ ਤੇ ਹੋਣਾ ਵੀ ਚਾਹੀਦਾ ਜੀ। ਹਾਂਜੀ।
ਤੁਹਾਡਾ?
ਫੌਜਾ ਸਿੰਘ ਜੀ।
ਫੌਜਾ ਜੀ, ਕਿੱਥੇ ਜਾ ਰਹੇ ਹੋ?
ਅਸੀਂ ਜਾ ਰਹੇ ਹਾਂ ਪਰਾਂ 45 ਪਰਾਂ ਪਿੰਡ ਤੁਰਕਾਂ ਉੱਥੇ।
ਠੀਕ ਹੈ, ਇਹ ਕਿੰਨਾ ਕੁ ਸਮਾਨ ਲੈ ਕੇ ਜਾ ਰਹੇ ਹੋ ਫਿਰ?
ਇਹੋ ਹੀ ਦਾਣੇ ਤੇ ਕੱਪੜੇ ਕੁਪੜੇ ਹੈਗੇ ਨੇ ਮਾੜੇ ਮੋਟੇ।
ਵਜ੍ਹਾ ਕੀ ਤੁਹਾਡੇ ਜਾਣ ਦੀ?
ਵਜ੍ਹਾ ਵੀ ਆ ਬਾਰਡਰ ਦੇ ਏਰੀਏ ਮੌਸਮ ਹੈ ਖਰਾਬ, ਸਮਾਂ ਤੇ ਤਾਂ ਜਾ ਰਹੇ। ਫਿਰ ਕਿੱਥੇ ਜਾਈਏ, ਕਿਹਦੇ ਬੂਹੇ ਤੇ ਜਾਈਏ? ਹੁਣ ਕਿਹੜੇ ਅਸੀਂ ਜਾਣਾ, ਸਮਾਨ ਹੀ ਸੱਟਣੇ ਇੱਥੇ ਹੀ ਆ ਜਾਣਾ।
ਅੱਛਾ, ਇੱਥੇ
ਵੀ ਚੱਲ ਮੌਕੇ ਤੇ ਸਮਾਨ ਜਾਣਾ ਨਹੀਂ, ਆਪ ਤੇ ਭੱਜਾ ਗਿਆ, ਭੱਜ ਗਿਆ, ਗੋਲਾ ਡਿੱਗ ਪਿਆ ਉੱਤੇ ਤੇ ਖਤਮ ਹੋ ਗਿਆ।
ਪਹਿਲਾਂ ਵੀ ਵੇਖੀ ਜੰਗ ਤੁਸੀਂ?
ਹਾਂ, ਮੈਂ ਦੋਵੇਂ ਵੇਖੇ ਨੇ, 65 ਵਾਲੀ, 71 ਵਾਲੀ। ਐਵੇਂ ਉਦੋਂ ਤਾਂ ਹਾਲਾਤ ਬਹੁਤ ਹੀ ਮਾੜੇ ਆ, ਕਿਉਂ ਪਹਿਲੀ ਵਾਰ ਜੰਗ ਲੱਗਾ ਸੀ 65 ਵਾਲਾ। ਕਿਸੇ ਨਾ ਵੇਖਿਆ ਵੀ ਜੰਗ ਕੀ ਹੁੰਦਾ ਕੀ ਨਹੀਂ। ਜਿਵੇਂ ਗਰਮੀ ਦੀ ਦੁਬਾਰਾ ਹੀ, ਬਾਅਦ ਵੀ ਦੁਬਾਰਾ ਹੀ ਆ। ਤੇ ਜਿਵੇਂ ਕਿ ਵੀ ਲਗਾ ਫਿਰਦਾ ਕੱਛੇ ਵਿੱਚ ਆਇਆ ਜਾਂ ਬਨੈਣ ਵਿੱਚ ਹੈਗਾ, ਗਰਮੀ ਦੇ ਮੌਸਮ ਹੈਗਾ, ਜਿੱਥੇ ਕੋਈ ਬਾਹਰ ਖੇਤ ਖੜਾ ਪੈਰੋਂ ਆਣਾ ਜਾਂ ਕੋਈ ਰੋਟੀ ਵੇਵੇ, ਕੋਈ ਮਾਲ ਮਾਰਾ, ਕੋਈ ਮੁੱਕਦੀ ਗੱਲ ਵੀ ਗਲਾਸ ਨਹੀਂ ਚਾਇਆ ਪਾਣੀ ਪੀਣ ਨੂੰ, ਜਿਹੜਾ ਗਲਾਸ ਹੁੰਦਾ ਹੈ। ਤੇ ਅੱਗੇ ਜਦੋਂ ਅਸੀਂ ਗਏ ਨਾ, ਸਾਨੂੰ ਬੇਕਾਰ ਕੱਪ ਵੀ ਨਹੀਂ ਮੰਗਿਆ ਦਿੱਤਿਆ ਨੇ ਵੀ ਪਾਣੀ ਪੀ ਲਓ ਬੋਹੜ ਦੇ ਵਿੱਚ, ਸਕੂਲ ਤੇ ਜਾ ਬੈਠਿਆ। ਉਹ ਆਂਹਦਾ, ਉਹਨੇ ਸਾਨੂੰ ਉਹ ਕੱਪ ਵੀ ਨਹੀਂ ਦਿੱਤੇ, ਤੇ ਆਏ ਮਰ ਗਿਆ।
ਮਤਲਬ ਬਾਰਡਰ ਦੇ ਕਿੰਨਾ ਕੁ ਦੂਰ ਹੈ ਬਾਰਡਰ ਤੋਂ?
2 ਕਿਲੋਮੀਟਰ। 2 ਕਿਲੋਮੀਟਰ।
ਤੇ ਫਿਰ ਉਹ ਘੇਰ ਲੈਂਦੇ ਨੇ?
ਉਦੋਂ ਉਦੋਂ ਹੀ ਉਸ ਲਈ।
ਹੈਂ? ਘੇਰ ਲੈਂਦੇ ਉਹ?
ਹਾਂ, ਕਿਉਂ ਆਪਣੇ ਆਰਮੀ ਵਾਲੇ ਤਾਂ ਪਿੱਛੇ ਹੁੰਦੇ ਸੇਮ ਨਾਈਟ ਤੇ।
ਠੀਕ ਹੈ।
ਤੇ ਜਨਤਾ ਅੱਗੇ ਹੁੰਦੀ ਹੈ।
ਅੱਛਾ, ਇਹ ਤੋਂ ਪਹਿਲਾਂ ਵੀ ਘਿਰਿਆ ਹੈ?
ਹਾਂ, ਇੱਥੇ ਸਾਡੇ ਪਿੰਡ ਦੇ 20 ਬੰਦੇ 65 ਵਿੱਚ ਫੜੇ ਗਏ ਸੀ। ਤੇ ਭੁੱਖ ਮਰਦੇ ਆਏ, ਕੋਈ ਆਟਾ ਪਾਣੀ ਕੇ ਹੱਥੇ ਹੱਥ ਚਾ ਲਿਆ ਸੀ, ਹੋਏ ਕਰਦੇ ਆ। ਉਹ ਹੀ ਚੌਥੇ ਕੁ ਡੰਗ ਪਿੰਡ ਵਿੱਚ ਵੜ ਆਏ ਸੀ। ਤੇ ਆਪਣੇ ਹੀ ਵੇਖੋ ਵਿਖਾਈ ਜਿਵੇਂ ਮਾੜੇ ਮੋਟੇ ਆਂਦੇ ਰਹੇ, ਉਹ ਵੀ ਆ ਗਏ ਪਿੰਡ ਵਿੱਚ।
ਨਹੀਂ ਤੇ ਫਿਰ ਉਹ 20 ਬੰਦੇ ਛੱਡੇ ਕਿਵੇਂ ਫਿਰ?
ਉਹ ਫਿਰ ਜਦੋਂ ਲੈਣ ਦੇਣ ਹੋਇਆ, ਉਦੋਂ ਉਹਨਾਂ ਆਪਣੇ ਬੰਦੇ ਇੱਕ ਉਹਨਾਂ ਆਦਾ ਲਿਆ ਆ ਨਾ, ਤੇ ਆਪਣੇ ਦੋ ਦਿੱਤੇ ਹਨ ਤੇ ਇੱਕ ਲਿਆ ਨੂੰ ਤਬਾਦਲੇ ਵਿੱਚ ਦੋ ਦੋ ਆਪਸ ਤੋਂ ਲੈਂਦੇ ਰਹੇ।
ਠੀਕ ਹੈ।
ਤੇ ਤਾਂ ਉਹਨਾਂ ਦੇ ਘੱਟ ਬੰਦੇ, ਆਪਣੇ ਜ਼ਿਆਦਾ ਬੰਦੇ ਹੈਗੇ।
ਠੀਕ।
ਹਾਂ।